ਤੁਹਾਡੀ ਕਦੇ ਸਿੱਧੂ ਨਾਲ ਮੁਲਾਕਾਤ ਨਹੀਂ ਹੋਈ, ਕਦੇ ਗੱਲਬਾਤ ਕੋਈ?
ਨਾ, ਕਦੀ ਨਹੀਂ ਹੋਈ, ਨਾ ਕਦੀ ਫੋਨ ਤੇ ਗੱਲ ਹੋਈ, ਨਾ ਮੁਲਾਕਾਤ ਹੋਈ, ਕਦੀ ਆਹਮਣੇ ਸਾਹਮਣੇ ਵੀ ਨਹੀਂ ਮਿਲੇ।
ਪਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਦਾ ਬਦਲਾ ਲਿਆ।
ਪਰ ਆਪਾਂ ਇਹ ਗੱਲ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ ਕਿ ਹਾਂ, ਅਸੀਂ ਉਹਦਾ ਬਦਲਾ ਜ਼ਰੂਰ ਲਵਾਂਗੇ। ਜਿਨ੍ਹਾਂ ਨੇ ਉਹਦਾ ਪਾਣੀ ਦਾ ਗਲਾਸ ਤੱਕ ਵੀ ਪਿਆਇਆ ਨਾ ਮਰਵਾਉਣ ਵਿੱਚ ਹਿੱਸਾ, ਉਹ ਮਾਰਾਂਗੇ ਆਪਾਂ।
ਤੁਸੀਂ ਇੱਕ ਪੋਸਟ ਜਿਹੜੀ ਗੋਪੀ ਘਨਸ਼ਾਮਪੁਰੀਆ ਦੇ ਨਾਮ ਹੇਠ ਸਾਹਮਣੇ ਆਈ ਉਸ ਦਿਨ ਇੰਸਟਾਗ੍ਰਾਮ ਤੇ, ਉਸ ਦੇ ਵਿੱਚ ਲਿਖਿਆ ਸੀ ਕਿ ਰਾਣਾ, ਇੱਕ
ਹਾਂਜੀ, ਉਹ ਸਾਡਾ ਗਰੁੱਪ ਗੋਪੀ ਘਨਸ਼ਾਮਪੁਰੀਆ ਗਰੁੱਪ ਸਾਡਾ, ਹਾਂਜੀ।
ਉਸ ਦੇ ਵਿੱਚ ਲਿਖਿਆ ਸੀ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਕਾਤਲ ਸੀ, ਉਹਨਾਂ ਨੂੰ ਠਹਿਰ ਦਾ ਪ੍ਰਬੰਧ ਕੀਤਾ ਗਿਆ ਸੀ ਉਹਨਾਂ ਦਾ ਰਾਣੇ ਵੱਲੋਂ। ਇਹ ਗੱਲ ਸੱਚ ਹੈ?
ਵੇਖੋ ਭਾਜੀ, ਕਦੀ ਵੀ ਕੋਈ ਬੰਦਾ ਕੀ ਕਹਿੰਦੇ ਕਿ ਰਾਣੇ ਤੇ ਪ੍ਰੂਫ ਕੀ ਆ? ਕੋਈ ਬੰਦਾ ਆਪਣਾ ਜੁਰਮ ਕਰਕੇ ਦੱਸੂਗਾ ਕਿ ਮੈਂ ਆਹ ਜੁਰਮ ਕੀਤਾ ਸੀ? ਉਹ ਤੇ ਫਿਰ ਪਤਾ ਬੰਦਿਆਂ ਥਰੂ ਹੀ ਲੱਗਦਾ ਨਾ, ਇਹਦਾ ਆਹ ਕਸੂਰ ਹੈ, ਇਹਨੇ ਉਦੋਂ ਬੰਦੇ ਸਾਂਭੇ ਸੀ, ਇਹਨੇ ਆਹ ਕੰਮ ਕੀਤਾ ਸੀ।
ਨਹੀਂ, ਤੁਸੀਂ ਆਪਦੀ ਪੋਸਟ 'ਚ ਇਹ ਗੱਲ ਕਹੀ ਹੈ ਵੀ ਉਹਨੇ ਠਹਿਰ ਦਾ ਪ੍ਰਬੰਧ ਕੀਤਾ।
ਹਾਂਜੀ, ਮੈਂ ਆਪਣੀ ਪੋਸਟ ਦੀ ਗੱਲ ਕਰਨ ਡਿਆ। ਜੇ ਸਾਨੂੰ ਕਿਸੇ ਭਰਾ ਨੇ ਦੱਸਿਆ ਸੀ ਕਿ ਇਹਦਾ ਵੀ ਰੋਲ ਸੀ ਵਿੱਚ, ਇਹਦਾ ਵੀ ਕਸੂਰ ਸੀ, ਉਦੋਂ ਲਾਰੈਂਸ ਦਾ ਵਿੱਚ ਸਾਥ ਦਿੱਤਾ ਤੇ ਫੇਰ ਹੀ ਆਪਾਂ ਇਹਦਾ ਨੁਕਸਾਨ ਕੀਤਾ, ਸਾਨੂੰ ਇਹਦੀ ਕੀ ਲੋੜ ਸੀ ਏਡੀ?
ਜਿਹੜੀ ਗੱਲ ਭਾਗੋ ਮਾਜਰਾ ਕਬੱਡੀ ਕੱਪ ਵਾਲੀ ਆਈ ਸੀ, ਉਹ ਗੱਲ ਤੁਹਾਡੇ ਧਿਆਨ 'ਚ ਸੀਗੀ ਕਿ ਜੋ ਅਸੀਂ ਚਰਚਾਵਾਂ ਸੁਣਦੇ ਹਾਂ ਕਿ ਸਿੱਧੂ ਨੂੰ ਰੋਕਿਆ ਗਿਆ ਸੀ ਉਸ ਕਬੱਡੀ ਕੱਪ ਤੇ ਜਾਣ ਤੋਂ, ਪਰ ਸਿੱਧੂ ਉਸ ਦੇ ਬਾਵਜੂਦ ਉੱਥੇ ਗਿਆ ਸੀ?
ਵੇਖੋ ਜੀ, ਉਹ ਇੱਕ ਆਰਟਿਸਟ ਸੀ, ਉਹ ਸਿੰਗਰ ਸੀ, ਉਹਨੂੰ ਬਥੇਰੀਆਂ ਥ੍ਰੈਟ ਕਾਲਾਂ ਵੀ ਆਉਣੀਆਂ, ਤੂੰ ਨਹੀਂ ਜਾਣਾ। ਵੇਖੋ, ਉਹ ਜੱਟ ਮੂਡ ਸੀ, ਚੱਲ ਗਿਆ। ਆਪਾਂ ਤੇ ਕਹਿੰਦੇ ਆ ਕਿ ਉਹਨਾਂ ਨੂੰ ਇਹੋ ਜਿਹੀ, ਉਹਨੂੰ ਜੇ ਆਈ ਹੀ ਕਾਲ ਤੇ ਪੁਲਿਸ ਨੂੰ ਦੱਸਦਾ ਤੇ ਕੀ ਪਤਾ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਹੋਵੇ।
ਤੁਸੀਂ ਇੱਕ ਜ਼ਿਕਰ ਕੀਤਾ ਕਿ ਜਿਹੜੇ ਜਿਹੜੇ ਬੰਦੇ ਨੇ ਉਹਦੇ 'ਚ ਰੋਲ ਨਿਭਾਇਆ ਹੈ, ਜਿਹੜੇ ਜਿਹੜੇ ਬੰਦੇ ਨੇ ਮਦਦ ਕੀਤੀ ਹੈ ਉਹਨਾਂ ਦੀ, ਕਿੰਨੇ ਬੰਦੇ ਤੁਸੀਂ ਸਮਝਦੇ ਹੋ ਕਿ ਉਹਦੇ 'ਚ ਇਨਵੋਲਵ ਸੀਗੇ?
ਉਹ 'ਚ 30 ਤੋਂ 35 ਜਾਣੇ ਹੈਗੇ ਜੀ। ਆਪਾਂ ਨੂੰ ਪਤਾ ਵਾ ਸਾਰਿਆਂ ਦਾ, ਠੀਕ ਜੇ। ਆਪਾਂ ਤੁਹਾਨੂੰ ਦੱਸਿਆ ਕਿ ਦੋਵਾਂ ਦਾ ਨੁਕਸਾਨ ਕੀਤਾ, 33 ਰਹਿੰਦੇ ਆ, ਆਪਾਂ ਕਰਾਂਗੇ ਇਹਨਾਂ ਦਾ।
ਦੋ ਕਿਹੜਿਆਂ ਦਾ ਨੁਕਸਾਨ ਕੀਤਾ?
ਇੱਕ ਆਪਾਂ ਮੱਖਣ ਦਾ ਕੀਤਾ, ਇੱਕ ਰਾਣੇ ਦਾ ਕੀਤਾ ਜੀ।
ਕੋਈ ਹੋਰ ਵੱਡੇ ਨਾਮ ਜਿਹੜੇ ਤੁਸੀਂ ਸੋਚਦੇ ਹੋ ਵੀ ਇਹਦੇ 'ਚ ਹੈਗੇ ਆ, ਦੱਸ ਸਕਦੇ ਹੋ?
ਆਉਣ ਵਾਲੇ ਸਮੇਂ 'ਚ ਆਪੇ ਪਤਾ ਲੱਗ ਜਾਣਾ ਜੀ ਤੁਹਾਨੂੰ।
ਅੱਛਾ, ਮੇਰਾ ਇੱਕ ਸਵਾਲ ਹੋਰ ਹੈ, ਮੈਂ ਵਾਪਸ ਰਾਣੇ ਤੇ ਆਉਣਾ ਹੈ। ਅਸੀਂ ਜਦੋਂ ਤਸਵੀਰਾਂ ਦੇਖਦੇ ਹਾਂ ਉਹਨਾਂ ਦੇ ਪਰਿਵਾਰ ਦੀਆਂ, ਪਿਛਲੇ ਦਿਨੀਂ ਪੈਰੀ ਦਾ ਮਰਡਰ ਹੋਇਆ, ਜਿਹੜਾ ਮੁੰਡਾ ਚੰਡੀਗੜ੍ਹ ਦੇ ਵਿੱਚ ਮਾਰਿਆ, ਕੁਝ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਸੀ। ਹੁਣ ਰਾਣੇ ਦਾ ਮਰਡਰ ਹੋਇਆ, ਕੁਝ ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਉਹਦੀ ਘਰ ਵਾਲੀ ਦੇ ਚੂੜਾ ਪਾਇਆ, ਰੋਂਦਿਆਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਜਦੋਂ ਕਿਸੇ ਦਾ ਕਤਲ ਹੁੰਦਾ ਹੈ, ਤੁਸੀਂ ਤੇ ਕਹਿ ਰਹੇ ਹੋ ਕਿ ਅਸੀਂ ਤੇ ਬਦਲਾ ਲੈ ਲਿਆ, ਆਹ ਚੀਜ਼ ਸੀ, ਅਸੀਂ ਕਬੱਡੀ ਦਾ ਉਹ ਐਂ ਕਰਦਾ ਸੀ, ਇਸ ਕਰਕੇ ਅਸੀਂ ਮਾਰਤਾ। ਪਰ ਤੁਸੀਂ ਕਦੇ ਇਹ ਸੋਚਿਆ ਵੀ ਉਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਜੁੜੀਆਂ ਵੀਆਂ? ਜਦੋਂ ਇੱਕ ਬੰਦਾ ਮਰਦਾ, ਉਹਦੇ ਨਾਲ ਕਿੰਨੀਆਂ ਦੀ ਜ਼ਿੰਦਗੀ ਜੁੜੀ ਹੁੰਦੀ ਹੈ, ਉਹਦਾ ਪਰਿਵਾਰ ਹੈ, ਉਹਦੇ ਮਾਂ-ਪਿਓ ਹੈ, ਕਈਆਂ ਦੇ ਬੱਚੇ।
ਉਹਦੇ ਨਾਲ ਬੰਦੇ ਦੇ ਨਾਲ 20, ਘੱਟ ਤੋਂ ਘੱਟ 20 ਉਹਦੇ ਰਿਸ਼ਤੇਦਾਰ ਹੁੰਦੇ, ਉਹਦਾ ਪਰਿਵਾਰ ਹੁੰਦਾ, 20 ਤੋਂ 25, 30 ਜਾਣੇ ਹੁੰਦੇ ਆ। ਪਰ ਜਿਹੜੇ ਸਾਡੇ ਮਰਦੇ ਉਹਨਾਂ ਨਾਲ ਵੀ ਜੁੜੇ ਹੁੰਦੇ ਨਾ ਜੀ। ਫਿਰ ਜੇ ਅਸੀਂ ਆਪਣੇ ਦੁਸ਼ਮਣ ਨੂੰ ਕਹੀਏ ਕਿ ਤੂੰ ਮਾਰੀ ਜਾ, ਸਾਡਿਆਂ ਦਾ ਕੋਈ ਇਮੋਸ਼ਨ ਨਹੀਂ ਹੈਗਾ, ਸਾਡਿਆਂ ਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਇਹਨਾਂ ਨੂੰ ਰਾਈਟ ਹੈਗਾ ਤੇ ਅਸੀਂ ਵੇਖੀ ਜਾਈਏ, ਇਹ ਫਿਰ ਸਹੀ ਜੇ? ਦੱਸੋ ਤੁਸੀਂ ਫਿਰ, ਜੇ ਸਹੀ ਜੇ ਤੇ ਫਿਰ ਠੀਕ ਵਾ, ਫਿਰ ਆਪਾਂ ਮੰਨ ਲੈਂਦੇ ਆ ਕਿ ਉਹ
ਕੀ ਇਹ ਸੋਲੂਸ਼ਨ ਹੈ ਡੋਨੀ?
ਸਾਰੇ ਬੰਨਿਓ।
ਕੀ ਇਹ ਸੋਲੂਸ਼ਨ ਹੈ? ਕੀ ਇਹ ਹੱਲ ਹੈ? ਇਹ ਕਿਤੇ ਤਾਂ ਜਾ ਕੇ ਇਹਨੂੰ ਰੁਕਣਾ ਪਊਗਾ। ਅਸੀਂ ਜਦੋਂ ਕਿਤੇ ਬਾਹਰ ਨਿਕਲਦੇ ਆਂ, ਪੰਜਾਬ ਦੇ ਲੋਕ ਇੰਨੇ ਇਸ ਚੀਜ਼ ਨੂੰ ਲੈ ਕੇ ਖੌਫਜ਼ਦਾ ਹੋ ਜਾਂਦੇ ਆ, ਡਰਦੇ ਆ, ਦਹਿਸ਼ਤ ਹੁੰਦੀ ਹੈ। ਬੰਦਾ ਕਹਿੰਦਾ ਅਸੀਂ ਆਪਦਾ ਕੰਮ ਨਹੀਂ ਕਰ ਸਕਦੇ, ਸਾਨੂੰ ਰੰਗਦਾਰੀਆਂ ਦੀ ਕਾਲ ਆ ਜਾਏਗੀ। ਕੋਈ ਕਰਿਆਨੇ ਵਾਲਾ ਹੈ, ਕੋਈ ਕੱਪੜੇ ਵਾਲਾ ਹੈ, ਕੋਈ ਛੋਟੀ ਦੁਕਾਨ ਹੈ, ਜੇ ਕੋਈ ਬੰਦਾ ਆਪਦਾ ਪਰਿਵਾਰ ਪਾਲਦਾ ਹੈ, ਉਹਦਾ ਕੀ ਕਸੂਰ? ਉਹ ਤੁਹਾਨੂੰ ਪੈਸੇ ਕਿਉਂ ਦੇਵੇ? ਇਹ ਚੀਜ਼ ਸਮਝ ਨਹੀਂ ਆਉਂਦੀ। ਇਹ ਕੋਈ ਹੱਕ ਥੋੜ੍ਹੀ ਹੈ।
ਕਹਿੰਦਾ ਕਿ ਇਹ ਸਾਰਾ ਕੰਮ ਭਾਜੀ ਰੁਕਦਾ ਵਾ। ਮੈਂ ਤੁਹਾਨੂੰ ਤੀਜੀ ਵਾਰੀ ਰਿਕੁਐਸਟ ਕਰ ਲੱਗਾ ਵਾਂ। ਉਹ ਦੋ ਬੰਦੇ ਲਿਆਓ, ਮਾਰੋ ਉਹਨਾਂ ਨੂੰ, ਜੱਗੂ ਨੂੰ, ਲਾਰੈਂਸ ਨੂੰ, ਨਾਲੇ ਤੇ ਮੂਸੇ ਵਾਲੇ ਦਾ ਬਦਲਾ ਪੂਰਾ ਹੋ ਜਾਂਦਾ ਵਾ, ਸਾਰਾ ਕੁਝ ਹੋ ਜਾਂਦਾ, ਨਾਲੇ ਸਾਨੂੰ ਵੀ ਸ਼ਾਂਤੀ ਮਿਲ ਜਾਂਦੀ ਹੈ ਤੇ ਜਿਹੜੇ ਸਾਡੇ ਭਰਾਵਾਂ ਦੇ ਨੁਕਸਾਨ ਹੋਏ, ਸਾਨੂੰ ਵੀ ਸ਼ਾਂਤੀ, ਕੰਮਕਾਰ ਕਰੀਏ, ਕੋਈ ਮਾਹੌਲ ਖਰਾਬ ਹੁੰਦਾ ਹੀ ਨਹੀਂ।
ਨਹੀਂ, ਉਹ ਤਾਂ ਬੰਦੇ ਜਿਹੜੇ ਹੁਣ ਜਿਨ੍ਹਾਂ ਤੇ
ਉਹਨਾਂ ਨੂੰ, ਮੇਰੀ ਗੱਲ ਸੁਣੋ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੋਫੇ ਮਿਲਦੇ ਆ, ਫਰਿੱਜਾਂ ਮਿਲਦੀਆਂ, ਬੈੱਡ ਮਿਲਦੇ ਜੇ। ਤੁਸੀਂ ਮੈਨੂੰ ਦੱਸੋ ਕਿ ਇਹ ਸਹੂਲਤਾਂ ਜੇ ਸਾਡੇ ਐਂਟੀਆਂ ਨੂੰ? ਤੇ ਮੂਸੇ ਵਾਲਾ ਉਹਨਾਂ ਨੇ ਮਾਰਿਆ ਹੋਵੇ, ਵੱਡੇ ਮਤਲਬ ਲੈਵਲ ਤੇ ਬੰਦਾ ਹੋਵੇ, ਉਹਨੂੰ ਉਹਦਾ ਵਰਲਡ ਵਾਈਜ਼ ਨਾਂ ਚੱਲਣ ਡਿਆ ਹੋਵੇ, ਉਹ ਕਿਸ ਗਰੁੱਪ ਨਾਲ ਅਟੈਚ ਹੋਊਗਾ? ਉਹਨੂੰ ਕੀ ਲੋੜ ਕਿਸੇ ਗਰੁੱਪ ਨਾਲ ਅਟੈਚ ਹੋਣ ਦੀ? ਉਹਨੂੰ ਤੇ ਸਾਰਿਆਂ ਦੀ ਲੋੜ ਵਾ ਨਾ, ਉਹਦੇ ਲਈ ਤਾਂ ਸਾਰੇ ਇੱਕੋ ਹੀ ਆ ਨਾ।
ਤੁਸੀਂ ਨਾਮ ਲਿਖਿਆ ਸੀ ਸ਼ਗਨਪ੍ਰੀਤ ਦਾ। ਸ਼ਗਨਪ੍ਰੀਤ ਬਾਰੇ ਉਸ ਵੇਲੇ ਕਿਹਾ ਜਾਂਦਾ ਸੀ ਕਿ ਉਹ ਮੂਸੇਵਾਲਾ ਦੇ ਨਾਲ ਐਸੋਸੀਏਟ ਹੈ ਜਾਂ ਉਹਦਾ ਸੋ ਕਾਲਡ ਮੈਨੇਜਰ ਹੈ, ਜਾਂ ਆਫੀਸ਼ੀਅਲੀ ਜਾਂ ਅਨਆਫੀਸ਼ੀਅਲੀ, ਮੈਨੂੰ ਨਹੀਂ ਪਤਾ ਇਸ ਬਾਰੇ, ਪਰ ਉਦੋਂ ਨਾਮ ਸਾਹਮਣੇ ਆਇਆ ਸੀ ਸ਼ਗਨਪ੍ਰੀਤ ਦਾ। ਜਦੋਂ ਵਿੱਕੀ ਮਿੱਡੂਖੇੜੇ ਦਾ ਮਰਡਰ ਹੋਇਆ ਸੀ, ਉਸ ਦੇ ਵਿੱਚ ਇਹ ਅੰਦਰੋਂ ਸੂਤਰਾਂ ਤੋਂ ਖਬਰਾਂ ਨਿਕਲ ਕੇ ਆਈਆਂ ਕਿ ਉਹ ਸ਼ਗਨਪ੍ਰੀਤ ਦੇ ਟੱਚ ਸੀ ਬੰਦੇ ਜਿਨ੍ਹਾਂ ਨੇ ਵਿੱਕੀ ਮਿੱਡੂਖੇੜੇ ਨੂੰ ਮਾਰਿਆ ਸੀ। ਔਰ ਉਸ ਤੋਂ ਬਾਅਦ ਹੁਣ ਸ਼ਗਨਪ੍ਰੀਤ ਦਾ ਨਾਮ ਆਇਆ ਹੈ ਦੁਬਾਰੇ। ਉਸ ਤੋਂ ਬਾਅਦ ਇੰਨੇ ਸਾਲਾਂ ਬਾਅਦ ਸ਼ਗਨਪ੍ਰੀਤ ਦਾ ਕੋਈ ਰਿਐਕਸ਼ਨ, ਕੋਈ ਕੁਝ ਨਹੀਂ ਆਇਆ। ਕੋਈ ਪਿਛਲੇ ਜਿਹੜੇ ਇਲਜ਼ਾਮ ਸੀ, ਉਹਨਾਂ ਨੂੰ ਸ਼ਗਨਪ੍ਰੀਤ ਨੇ ਸ਼ਾਇਦ ਕਿਤੇ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਦਿੱਤੀਆਂ ਸੀ, ਨਕਾਰਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਸ਼ਗਨਪ੍ਰੀਤ ਹੈਗਾ ਨਾਲ ਇਨਵੋਲਵ?
ਹਾਂਜੀ, ਸ਼ਗਨਪ੍ਰੀਤ ਸਾਡੇ ਨਾਲ ਵਾ ਜੀ।
ਰਾਣੇ ਦਾ ਮਰਡਰ ਤੁਸੀਂ, ਸ਼ਗਨਪ੍ਰੀਤ ਤੇ ਤੁਸੀਂ ਰਲ ਕੇ ਕਰਵਾਇਆ?
ਹਾਂਜੀ, ਰਲ ਕੇ ਕਰਾਇਆ ਜੀ।
ਤੇ ਸ਼ਗਨਪ੍ਰੀਤ ਤਾਂ ਕਦੇ ਇਸ ਚੀਜ਼ ਨੂੰ ਮੰਨਿਆ ਹੀ ਨਹੀਂ ਕਿ ਮੈਂ ਕੋਈ ਗੈਂਗਸਟਰ ਦੇ ਟੱਚ ਦੇ ਵਿੱਚ ਹੈ ਜਾਂ ਕਿਸੇ ਦੇ ਨਾਲ ਹੈ। ਉਸ ਵੇਲੇ ਉਹ ਬਾਹਰ ਚਲਾ ਗਿਆ।
ਦੇਖੋ ਭਾਜੀ, ਸਾਨੂੰ ਸਾਡਾ ਘੁੱਟ ਭਰਾ ਵਾ, ਸਾਡੇ ਨਾਲ ਮਿਲਿਆ ਵਾ। ਵੇਖੋ, ਜਿਹੜੇ ਸੱਜਣ ਦਾ ਸੱਜਣ ਗਿਆ ਹੋਵੇ, ਉਹਨੂੰ ਨੀਂਦ ਨਹੀਂ ਆਉਂਦੀ। ਸ਼ਗਨ ਨੂੰ ਮੂਸੇ ਵਾਲਾ ਉਹਦਾ ਸੱਜਣ ਮਰਿਆ, ਉਹਨੂੰ ਦੁੱਖ ਵਾ, ਉਹ ਸਾਡੇ ਨਾਲ ਆਇਆ, ਠੀਕ ਜੇ। ਤੇ ਜਿਹੜਾ ਜ਼ਮੀਰ ਮਰਿਆ ਹੁੰਦਾ, ਉਹ ਮੂੰਹ ਮੂਧਾ ਕਰਕੇ ਸੁੱਤਾ ਰਹਿੰਦਾ, ਉਹਨੂੰ ਨਹੀਂ ਮਤਲਬ ਕੋਈ ਮਰ ਗਿਆ, ਕੋਈ ਜੀਂਦਿਆ ਵਾ। ਸ਼ਗਨ ਦਾ ਜ਼ਮੀਰ ਜੀਂਦਾ ਸੀ, ਉਹ ਸਾਡੇ ਨਾਲ ਆਇਆ, ਠੀਕ ਜੇ।
ਤੇ ਸ਼ਗਨ ਦਾ ਵਿੱਕੀ ਮਿੱਡੂਖੇੜਾ ਦੇ ਕਤਲ ਦੇ ਵਿੱਚ ਕੋਈ ਰੋਲ ਸੀ, ਜਿਹੜੀਆਂ ਚਰਚਾਵਾਂ ਨੇ ਕਿ ਉਹਦੇ ਕਾਤਲਾਂ ਨੂੰ ਸਪੋਰਟ ਕੀਤੀ ਸੀ ਸ਼ਗਨਪ੍ਰੀਤ ਨੇ?
ਉਹ ਤੇ ਵੇਖੋ ਜੀ, ਕਹਿਣ ਦੀਆਂ ਗੱਲਾਂ ਵਾ, ਲੋਕੀ ਕਹੀ ਜਾਂਦੇ ਆ ਨਾ, ਪਰ ਮੈਂ ਇਸ ਬਾਰੇ ਕੋਈ ਸ਼ਗਨ ਨਾਲ ਗੱਲ ਨਹੀਂ ਕੀਤੀ, ਤੇਰਾ ਰੋਲ ਹੈਗਾ ਸੀ ਜਾਂ ਨਹੀਂ ਹੈਗਾ। ਆਪਣਾ ਫੋਕਸ ਹੋਰ ਕਿਸੇ ਬੰਨੇ ਸੀ ਜੋ ਆਪਾਂ ਕੀਤਾ।